ਸਤਿ ਸ਼੍ਰੀ ਅਕਾਲ। ਸੋ ਮੈਂ ਗੁਰਪ੍ਰੇਮ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ Lok Tath News ਦੇ ਨਾਲ। ਤੁਹਾਨੂੰ ਇਹ ਤਸਵੀਰਾਂ ਰੋੜੀ ਦੀ ਪੁਰਾਤਨ ਝਿੜੀ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਰੋੜੀ ਗ੍ਰੀਨਲੈਂਡ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਰੋਜ਼ ਸਵੇਰੇ ਆ ਕੇ ਜਿਹੜਾ ਆ ਲੱਗੇ ਹੋਏ ਪੌਦਿਆਂ ਦੇ ਵਿੱਚ ਪਾਣੀ ਪਾਇਆ ਜਾਂਦਾ ਹੈ ਤੇ ਨਵੇਂ ਪੌਦੇ ਜਿਹੜੇ ਨੇ ਉਹ ਲਗਾਏ ਜਾਂਦੇ ਨੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਉਪਰਾਲਾ ਜਿਹੜਾ ਹੈ ਰੋੜੀ ਗ੍ਰੀਨਲੈਂਡ ਕਮੇਟੀ ਦੇ ਮੈਂਬਰਾਂ ਦੇ ਵੱਲੋਂ 5-6 ਮਹੀਨਿਆਂ ਤੋਂ ਕੀਤਾ ਜਾ ਰਿਹਾ ਹੈ, ਕਿਉਂਕਿ ਸਭ ਨੂੰ ਪਤਾ ਹੀ ਹੈ ਕਿ ਇਸ ਵਕਤ ਜਿੰਨੀ ਗਰਮੀ ਪੈ ਰਹੀ ਹੈ, ਜੋ ਗਰਮੀ ਜਿਹੜੀ ਹੈ 49 ਤੋਂ 50 ਡਿਗਰੀ ਸੈਲਸੀਅਸ ਤੱਕ ਪਾਰਾ ਜਿਹੜਾ ਹੈ ਉਹ ਚਲਾ ਗਿਆ ਹੈ ਤੇ ਇਹ ਸਿਰਫ ਔਰ ਸਿਰਫ ਲੋਕਾਂ ਦੇ ਦਰਖਤ ਕੱਟਣ ਦੇ ਨਾਲ ਹੀ ਹੋ ਰਿਹਾ ਹੈ। ਤੇ ਜੇਕਰ ਲੋਕ ਵੱਡੇ ਦਰਖਤ ਜਿਹੜੇ ਨੇ ਉਹਨਾਂ ਨੂੰ ਕੱਟਦੇ ਨੇ, ਤਾਂ ਉੱਥੇ ਹੀ ਲੋਕਾਂ ਨੂੰ ਛੋਟੇ ਦਰਖਤ ਜਿਹੜੇ ਨੇ, ਨਵੇਂ ਦਰਖਤ ਨੇ, ਉਹ ਵੀ ਲਾਉਣ ਦੀ ਲੋੜ ਹੈ ਦੋਸਤੋ, ਕਿਉਂਕਿ ਕੁਦਰਤ ਜਿਹੜੀ ਹੈ, ਜੇਕਰ ਤੁਸੀਂ ਕੁਦਰਤ ਦੇ ਨਾਲ ਖਿਲਵਾੜ ਕਰੋਗੇ ਤਾਂ ਕੁਦਰਤ ਵੀ ਉਸ ਗੱਲ ਦਾ ਬਦਲਾ ਲੈਂਦੀ ਹੈ ਤੇ ਉਸ ਬਦਲੇ ਨੂੰ ਜਿਹੜਾ ਆ ਭੁਗਤਣਾ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਮਹਿੰਗਾ ਪੈਂਦਾ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਅੱਜ ਹਰਿਆਣਾ ਪੁਲਿਸ ਦੇ ਸਬ ਇੰਸਪੈਕਟਰ ਨਾਇਬ ਸਿੰਘ ਨੇ ਆਸਟ੍ਰੇਲੀਆ PR ਬੇਟੇ ਜਗਦੀਪ ਸਿੰਘ ਦੇ ਜਨਮਦਿਨ ਦੀ ਖੁਸ਼ੀ ਮੌਕੇ ਵੱਖੋ ਵੱਖ ਤਰ੍ਹਾਂ ਦੇ 11 ਪੌਦੇ ਲਾ ਕੇ ਵਾਤਾਵਰਨ ਨੂੰ ਸ਼ੁੱਧ ਅਤੇ ਹਰਿਆ ਭਰਿਆ ਬਣਾਉਣ ਦੇ ਵਿੱਚ ਸਹਿਯੋਗ ਪਾਇਆ ਹੈ ਤੇ ਨਾਲ ਹੀ ਬੇਟੇ ਦਾ ਜਨਮਦਿਨ ਜਿਹੜਾ ਹੈ ਉਹ ਮਨਾਇਆ ਹੈ। ਤਾਂ ਦੋਸਤੋ, ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਦਰਖਤ ਵੱਢਣ ਲਈ ਤਾਂ ਹਰੇਕ ਬੰਦਾ ਤਿਆਰ ਹੋ ਜਾਂਦਾ ਹੈ, ਪਰ ਦਰਖਤ ਲਾਉਣ ਦੇ ਲਈ ਸਿਰਫ ਔਰ ਸਿਰਫ WhatsApp ਗਰੁੱਪਾਂ ਦੇ ਵਿੱਚ ਹੀ ਲੋਕ ਕਮੈਂਟਬਾਜ਼ੀ ਕਰਦੇ ਨੇ ਅਤੇ ਪਬਲਿਕਲੀ ਤੌਰ 'ਤੇ ਜਾਂ ਆਪਾਂ ਗੱਲ ਕਰੀਏ ਤਾਂ ਪ੍ਰੈਕਟੀਕਲ ਤੌਰ 'ਤੇ ਕੋਈ ਵੀ ਜਿਹੜਾ ਆ ਇਸ ਕੰਮ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਛੇਤੀ ਛੇਤੀ ਅੱਗੇ ਨਹੀਂ ਆਉਂਦਾ। ਸੋ ਦੋਸਤੋ, ਜੇਕਰ ਤੁਹਾਡੇ ਵੀ ਪਿੰਡ ਦੇ ਵਿੱਚ ਕੋਈ ਕਮੇਟੀਆਂ ਵਗੈਰਾ ਬਣੀਆਂ ਨੇ ਤਾਂ ਉਹਨਾਂ ਦਾ ਸਹਿਯੋਗ ਕਰਿਆ ਕਰੋ ਤੇ ਵੱਧ ਤੋਂ ਵੱਧ ਪੌਦੇ ਲਾਇਆ ਕਰੋ, ਤਾਂ ਜੋ ਕਿ ਵਾਤਾਵਰਨ ਨੂੰ ਸੁਰੱਖਿਅਤ ਬਣਾਇਆ ਜਾ ਸਕੇ। ਸੋ ਦੋਸਤੋ, ਤੁਹਾਨੂੰ ਤਸਵੀਰਾਂ ਇਸ ਵਕਤ ਪੁਰਾਤਨ ਝਿੜੀ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਹਰਿਆਣਾ ਪੁਲਿਸ ਦੇ ਸਬ ਇੰਸਪੈਕਟਰ ਨਾਇਬ ਸਿੰਘ ਨੇ ਆਪਣੇ ਆਸਟ੍ਰੇਲੀਆ ਵਿੱਚ PR ਬੇਟੇ ਜਗਦੀਪ ਸਿੰਘ ਦੇ ਜਨਮਦਿਨ ਮੌਕੇ 11 ਪੌਦੇ ਲਾ ਕੇ ਜਨਮਦਿਨ ਮਨਾਇਆ ਹੈ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਪੌਦੇ ਲਾ ਕੇ ਜਿਹੜਾ ਹੈ ਵਾਤਾਵਰਨ ਨੂੰ ਸੁਰੱਖਿਅਤ ਅਤੇ ਹਰਾ ਭਰਾ ਬਣਾਉਣ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਯੋਗਦਾਨ ਪਾਉਣ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਕਿਸੇ ਵੀ ਪ੍ਰਕਾਰ ਦੀ ਆਕਸੀਜਨ ਪੱਖੋਂ ਕੋਈ ਵੀ ਦਿੱਕਤ ਨਾ ਆਵੇ। ਤਾਂ ਦੋਸਤੋ, ਪ੍ਰਕਿਰਤੀ ਵੀ ਜਿਹੜੀ ਆ ਉਹ ਆਪਾਂ ਜੇਕਰ ਇਨਪੁਟ ਦੇਵਾਂਗੇ ਤਾਂ ਹੀ ਆਊਟਪੁੱਟ ਆਪਾਂ ਨੂੰ ਮਿਲੇਗੀ। ਜਿਸ ਤਰ੍ਹਾਂ ਦਾ ਆਪਾਂ ਵਤੀਰਾ ਪ੍ਰਕਿਰਤੀ ਦੇ ਨਾਲ ਕਰਾਂਗੇ ਤਾਂ ਉਸੇ ਤਰ੍ਹਾਂ ਦੇ ਹਾਲਾਤ ਜਿਹੜੇ ਨੇ, ਪ੍ਰਕਿਰਤੀ ਵੀ ਆਪਾਂ ਨੂੰ ਜਿਹੜੀ ਹੈ ਆਊਟਪੁੱਟ ਹੈ ਉਸੇ ਹੀ ਤਰ੍ਹਾਂ ਦੀ ਦੇਵੇਗੀ। ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਪੌਦਾ ਨਹੀਂ ਲਗਾ ਸਕਦੇ ਤਾਂ ਕਿਸੇ ਸਾਂਝੀ ਜਗ੍ਹਾ 'ਤੇ ਪੌਦਾ ਲਗਾ ਕੇ ਉਸਦੀ ਦੇਖਭਾਲ ਕਰ ਸਕਦੇ ਹੋ। ਅਤੇ ਜੇਕਰ ਰੋੜੀ ਦੇ ਵੀਰ ਜਿਹੜੇ ਨੇ ਉਹ ਪੌਦਾ ਲਗਾਉਣਾ ਚਾਹੁੰਦੇ ਨੇ ਤਾਂ ਰੋੜੀ ਦੀ ਪੁਰਾਤਨ ਝਿੜੀ ਦੇ ਵਿੱਚ ਜਗ੍ਹਾ ਬਹੁਤ ਖਾਲੀ ਪਈ ਹੈ ਅਤੇ ਜ਼ਿਆਦਾ ਤੋਂ ਜ਼ਿਆਦਾ ਪੌਦੇ ਲਗਾਓ ਅਤੇ ਉਹਨਾਂ ਪੌਦਿਆਂ ਦੀ ਸਾਂਭ ਸੰਭਾਲ ਕਰੋ। ਜੇਕਰ ਕੋਈ ਵੀ ਵੀਰ ਪੌਦੇ ਦੀ ਸਾਂਭ ਸੰਭਾਲ ਵੀ ਨਹੀਂ ਕਰ ਸਕਦਾ ਤਾਂ ਇੱਕ ਵਾਰ ਇੱਥੇ ਪੌਦੇ ਲਿਆ ਕੇ ਪੌਦਿਆਂ ਦਾ ਦਾਨ ਦੇ ਸਕਦਾ ਹੈ ਅਤੇ ਉਹਨਾਂ ਪੌਦਿਆਂ ਦੀ ਦੇਖਭਾਲ ਕਰਨ ਦੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਰੋੜੀ ਦੀ ਗ੍ਰੀਨਲੈਂਡ ਕਮੇਟੀ ਦੀ ਹੋਵੇਗੀ। ਸੋ ਦੋਸਤੋ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਹ ਜਾਣਕਾਰੀ ਜਿਹੜੀ ਹੈ ਹਰ ਇੱਕ ਤੱਕ ਪਹੁੰਚ ਸਕੇ ਅਤੇ ਕਿਸੇ ਵਿਅਕਤੀ ਦੇ ਲਈ ਸੁਨੇਹਾ ਬਣ ਸਕੇ ਕਿ ਉਹ ਵੀ ਆਪਣੇ ਜਨਮਦਿਨ ਮੌਕੇ ਜਿਹੜਾ ਆ ਪ੍ਰਕਿਰਤੀ ਦੇ ਨਾਲ ਆਪਣਾ ਜਨਮਦਿਨ ਮਨਾਵੇ ਅਤੇ ਆਪਣੇ ਹਰ ਇੱਕ ਖੁਸ਼ੀ ਦੇ ਪਲ ਨੂੰ ਜਿਹੜਾ ਆ ਪ੍ਰਕਿਰਤੀ ਦੇ ਨਾਲ ਮਨਾ ਕੇ ਵਾਤਾਵਰਨ ਨੂੰ ਸੁਰੱਖਿਅਤ ਰੱਖੇ ਅਤੇ ਲੋਕਾਂ ਨੂੰ ਵੀ ਸੁਰੱਖਿਅਤ ਰੱਖਣ ਦੀ ਅਪੀਲ ਜਿਹੜੀ ਆ ਉਹ ਕਰੇ। ਤਾਂ ਦੋਸਤੋ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।